ਪਾਕਿਸਤਾਨ ਪਹੁੰਚੀਆਂ ਪੰਜਾਬ ਦੀਆਂ ਮੱਝਾਂ, ਰਾਵੀ ਦਰਿਆ ਲੈ ਗਿਆ ਰੋੜ ਕੇ। ਸਿਆਣੇ ਕਹਿੰਦੇ ਆ, ਮੀਂਹ ਪਹਾੜਾਂ 'ਚ, ਵਕਤ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ। ਜਿਨ੍ਹਾਂ ਦਾ ਪਸ਼ੂ ਧਨ ਰੋੜ ਕੇ ਲੈ ਗਿਆ, ਕੁਝ ਮਾਰ ਗਿਆ, ਫਸਲਾਂ ਤਬਾਹ ਕਰ ਗਿਆ, ਘਰ ਢਹਿ ਢੇਰੀ, ਇਹ ਸਭ ਰਾਵੀ ਦਰਿਆ 'ਚ ਆਏ ਹੜ੍ਹ ਦਾ ਸਿੱਟਾ। ਸਭ ਤੋਂ ਵੱਧ ਨੁਕਸਾਨ ਚੜ੍ਹਦੇ ਪੰਜਾਬ ਦੇ ਗੁਰਦਾਸਪੁਰ, ਪਠਾਨਕੋਟ ਇਲਾਕਿਆਂ ਦਾ, ਜਿਨ੍ਹਾਂ ਦੀਆਂ ਰਾਵੀ ਨੇ ਵੱਡਾ ਨੁਕਸਾਨ ਪਹੁੰਚਾਇਆ ਹੈ ਤੇ ਉਹਨਾਂ ਦਾ ਪਸ਼ੂ ਧਨ, ਪਸ਼ੂ ਮਾਲਕਾਂ ਦਾ। ਦੇਖੋ ਤੁਸੀਂ ਕਿੱਡੀਆਂ ਸੋਹਣੀਆਂ ਸੋਹਣੀਆਂ ਲੱਖਾਂ ਲੱਖਾਂ ਰੁਪਏ ਦੀਆਂ ਮੱਝਾਂ ਜਿਹੜੀਆਂ ਉਹ ਰੁੜ ਕੇ, ਪਾਣੀ 'ਚ ਰੁੜ ਕੇ ਪਾਕਿਸਤਾਨ ਲਹਿੰਦੇ ਪੰਜਾਬ ਪਹੁੰਚ ਚੁੱਕੀਆਂ। ਕੋਈ ਕਰਮਾਂ ਵਾਲਾ ਹੀ ਜਿਹੜਾ ਇਹਨਾਂ ਦਾ ਦੁੱਧ ਪੀਊਗਾ, ਇਹਨਾਂ ਨੂੰ ਸਾਂਭੂਗਾ। ਤੇ ਇੱਧਰ ਵਿਚਾਰੇ ਆਪਣਾ ਪਸ਼ੂ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਉਹਨਾਂ ਨੇ ਪਾਲਿਆ ਹੋਣਾ, ਹੜ੍ਹ ਲੈ ਗਿਆ ਰੋੜ ਕੇ। ਉਹਨਾਂ ਦੇ ਦਿਲ ਦੀਆਂ ਉਹੀ ਜਾਣਨ। ਕਰਿਓ ਅਰਦਾਸ ਇਹਨਾਂ ਵੀਰਾਂ ਨੂੰ ਸਮਰੱਥ ਬਖਸ਼ਣ, ਦਾਤਾ ਚੜ੍ਹਦੀਆਂ ਕਲਾ ਬਖਸ਼ੇ, ਫਿਰ ਤੋਂ ਤਗੜੇ ਹੋਣ, ਪਰਿਵਾਰ ਪਾਲਣ ਦੇ ਸਮਰੱਥ ਬਣਨ।